उल्टे बांस बरेली को वो कहावत थी केजरीवाल साहब पंजाब में ध्यान लगाने के लिए आते हैं और पंजाब के मुख्यमंत्री आंध्र प्रदेश जा रहे हैं आज जबकि एक हफ्ता से ज़्यादा समय यहाँ पे केजरीवाल साहब पंजाब के होशियारपुर के अंदर विपासना केंद्र में आके ध्यान लगा के गए हैं ऐसा कौन सा ध्यान भगवंत तो मान जी आंध्र प्रदेश में जाके लगाना चाहते हैं क्यों पंजाब का पैसा व्यर्थ कर रहे थे या उनके कोई राजनीतिक मंत्र थे क्या वो उंगली उठाना चाहते हैं अपने बॉस के ऊपर कि केजरीवाल साहब यहाँ पे ध्यान करने के लिए नहीं वासना करने के लिए नहीं बल्कि ई से अपनी जान बचाने के लिए आ रहे हैं अब दूसरा सवाल आज जबकि केजरीवाल साहब ने ई के सामने पेश होना है और जब तरह तरह की अक्किलें लगाई जा रही थी वो शायद उनको कहीं बिठा भी ना लिया जाए जिसकी तैयारी केजरीवाल साहब जी कई दिनों से कर रहे हैं तो आज के दिन भगवंत मान जी का चार दिन के लिए लोगों से हटके के वहाँ पे कोई उनको बात नहीं कर सकता ये कई बातें लोगों के मन में सवाल पैदा करती हैं तो मैंने उनसे जवाब मांगा है लेकिन आम आदमी पार्टी का कहना है कि आज केजरीवाल साहब के सामने पेश नहीं होंगे क्योंकि उन्हें डर है कि केजरीवाल साहब को गिरफ्तार ना कर जा जा। जा जा। वो इसी डर की वजह से केजरीवाल साहब को गिरफ्तार हो ना हो इसलिए आज जरूरी था की जिनके बनाए हुए जिन्होंने तराश के भगवंत मान जी को मुख्यमंत्री बनाया उनके ऊपर आज भीड़ पड़ी है केजरीवाल साहब को गिरफ्तार होने का अंदेशा था अरविंद भुगतमान जी आंध्र प्रदेश चले गए यह अंतर क्या चल रहा है आम आदमी पार्टी में किस किस्म की खिंचाताण चल रही है यह सवाल है सर क्या लगता है पिछले दिन दिल्ली के अंदर बीजेपी के सारे नेशनल लेवल दे सारे ऑफिस बेर्स सारे प्रांत प्रदांत संगठन मंत्री सारे दी एक ਬਹੁਤ ਅਹਿਮ ਮੀਟਿੰਗ ਹੋਈ ਸੀ ਪੰਜ ਸੂਬਿਆਂ ਦੇ ਅੰਦਰ ਜਿਹੜੇ ਇਲੈਕਸ਼ਨ ਹੋਏ ਸੀ ਉਹਨਾਂ ਨੂੰ ਲੈ ਕੇ ਤੇ ਆਉਣ ਵਾਲੇ ਲੋਕ ਸਭਾ ਚੋਣਾਂ ਨੂੰ ਲੈ ਕੇ ਉੱਥੇ ਵਿਚਾਰ ਵਟਾਂਦਰਾ ਕੀਤਾ ਗਿਆ ਇਹਦੇ ਵਿੱਚ ਕਰੀਬਨ ਇੱਕ ਦਿਨ ਪੂਰਾ ਦਿਨ ਮਾਨਯੋਗ ਪ੍ਰਧਾਨ ਮੰਤਰੀ ਮੋਦੀ ਜੀ ਉੱਥੇ ਸਾਰੀ ਡਿਲੀਬਰੇਸ਼ਨਸ ਦੇ ਵਿਚਾਲੇ ਬੈਠੇ ਇੰਟਰਵੈਂਸ਼ਨਸ ਕੀਤੀ ਤੇ ਆਪਣੇ ਉਹਨਾਂ ਨੇ ਕੀਮਤੀ ਸੁਝਾਅ ਵੀ ਦਿੱਤੇ ਨੈਕਸਟ ਡੇ माननीय गृह मंत्री अमित शाह जी करीबन अदा दिन सारी मीटिंग ਜਿਹਦੇ ਉਹਨੇ ਪਾਰਟਿਸਿਪੇਟ ਕੀਤਾ ਤੇ ਉਹਨਾਂ ਨੇ ਆਉਣ ਵਾਲੇ ਲੋਕ ਸਭਾ ਚੋਣਾਂ ਵਾਸਤੇ ਰਣਨੀਤੀ ਨੂੰ ਲੈ ਕੇ ਆਪਣੀ ਜੋ ਉਹਨਾਂ ਦਾ ਐਕਸਪੀਰੀਅੰਸ ਖਾਸ ਤੌਰ ਤੇ ਹੁਣੇ ਹੋਏ ਇਲੈਕਸ਼ਨਸ ਛੱਤੀਸਗੜ੍ਹ ਮੱਧ ਪ੍ਰਦੇਸ਼ ਤੇ ਉਥੇ ਦੇ ਸਟੇਟਸ ਦਾ ਖਾਸ ਤੌਰ ਤੇ ਉਹਨਾਂ ਨੇ ਜ਼ਿਕਰ ਕੀਤਾ ਕਿਸ ਤਰ੍ਹਾਂ ਦੀ ਉਥੇ ਸਿਚੁਏਸ਼ਨ ਸੀਗੀ ਕਿਸ ਤਰ੍ਹਾਂ ਪਾਰਟੀ ਨੇ ਮਿਹਨਤ ਕਰਕੇ ਉਥੇ ਦੇ ਹਾਲਾਤ ਨੂੰ ਸਮਝ ਕੇ ਟਾਈਮਲਾਈਨ ਸਟੈਪਸ ਜਿਹੜੇ ਲਏ ਉਹ ਸਾਰੇ ਉਹਨਾਂ ਨੇ ਸਾਂਝੇ ਕੀਤੇ ਉਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ ਅੱਜ ਸਾਡੇ ਸਾਰੇ ਡਿਸਟ੍ਰਿਕਟ ਪ੍ਰੈਜ਼ੀਡੈਂਟਸ ਸਾਰੇ ਮੋਰਚਿਆਂ ਦੇ ਪ੍ਰਧਾਨ ਤੇ ਸਾਡੇ ਜਿਹੜੇ ਪਰਿਵਾਰੀ ਲਗੇ ਆ ਉਹਨਾਂ ਸਾਰਿਆਂ ਨੂੰ ਲੈ ਕੇ ਅੱਜ ਮੀਟਿੰਗ ਕੀਤੀ ਜਾ ਰਹੀ ਹੈ ਇਸੇ ਦੌਰਾਨ ਇੱਕ ਜਿਹੜਾ ਅਹਿਮ ਮੁੱਦਾ ਅੱਜ ਸਵੇਰੇ ਅਖਬਾਰ ਦੇ ਅੰਦਰ ਦੇਖਿਆ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਤਪੱਸਿਆ ਕਰਨ ਵਾਸਤੇ ਆ ਸਾਧਨਾ ਕਰਨ ਵਾਸਤੇ ਆਂਧਰਾ ਪ੍ਰਦੇਸ਼ ਤੁਰਗੇ ਦੱਸਦੇ ਆ ਅਗਰ ਆਗਲਾ ਸੱਚਾ ਤਾਂ ਕਈ ਸਵਾਲ ਜਿਹੜੇ ਲੋਕਾਂ ਦੇ ਮਨ 'ਚ ਆਣੇ ਬੜੇ ਸੁਭਾਵਿਕ ਜਿਹੇ ਵੀ ਕੀ ਲੋਕਾਂ ਨੂੰ ਧੋਖਾ ਦੇ ਦੇਂਦੇ ਸਾਡੇ ਮਾਨਯੋਗ ਮੁੱਖ ਮੰਤਰੀ ਕੇਜਰੀਵਾਲ ਸਾਹਿਬ ਨੂੰ ਝਾਂਸਾ ਦੇਗੇ ਇੱਕ ਬਾਗੜੀ ਚ ਕਹਾਵਤ ਹੈ ਕਹਿੰਦਾ ਮੇ ਆਇਆ ਗੋਰੰਗ ਐ ਔਰ ਗੋਰਾਂ ਬੈਠੀ ਔਰੰਗ ਐ ਵੀ ਐਸੀ ਤਾਂ ਇੱਥੇ ਆਏ ਸੀਗੇ ਸਾਧਨਾ ਕਰਨ ਵਾਸਤੇ ਵੀ ਹੁਸ਼ਾਰਪੁਰ ਦਾ ਬੜਾ ਨਾਂ ਸੁਣਿਆ ਹੈ ਉੱਥੇ ਬੜੀ ਵਿਪਾਸਨਾ ਹੁੰਦੀ ਹੈ ਤੇ ਪੰਜਾਬ ਵਾਲੇ ਆਂਧਰਾ ਪ੍ਰਦੇਸ਼ ਤੁਰ ਕੇ ਉੱਥੇ ਜਾ ਰਹੇ ਕਹਿੰਦੇ ਵਿਪਾਸਨਾ ਉੱਥੇ ਚੰਗੀ ਹੁੰਦੀ ਹੈ ਕੋਈ ਸਮਝ ਨਹੀਂ ਆਇਆ ਇੱਕ ਬੜੀ ਅਜੀਬ ਜਿਹੀ ਸਥਿਤੀ ਬਣੀ ਖੜੀ ਹੈ ਹੋ ਕੀ ਰਿਹਾ ਆਮ ਆਦਮੀ ਪਾਰਟੀ ਦੇ ਅੰਦਰ ਜਾਂ ਕੀ ਕੋਈ ਨਾਲ ਦੀ ਆਪਸ ਵਿੱਚ ਜਿਹੜੀ ਦਰਾੜ ਪਈ ਖੜੀ ਹੈ ਮੁੱਖ ਮੰਤਰੀ ਦੋਨਾਂ ਦੀ ਕਿਉਂਕਿ ਅਗਰ ਹੁਸ਼ਾਰਪੁਰ ਦੇ ਅੰਦਰ ਮਨ ਨੂੰ ਲੱਗਦਾ ਕਿਤੇ ਨਾ ਕਿਤੇ ਕੋਈ ਇਸ਼ਾਰਾ ਕਰਨ ਦੀ ਕੋਸ਼ਿਸ਼ ਕੀਤੀ ਹੈ ਭਗਵੰਤ ਮਾਨ ਜੀ ਨੇ ਐਡੀ ਕਿਹੜੀ ਤਪੱਸਿਆ ਮੈਂ ਤਾਂ ਪਹਿਲੇ ਕਦੇ ਹੋਰ ਕਿਤੇ ਜਾਂਦਾ ਤੇ ਸੁਣਿਆ ਸੀਗਾ ਕਿਸੇ ਹੋਰ ਸੈਂਟਰਸ ਦੇ ਅੰਦਰ ਤਪੱਸਿਆ ਅੱਜ ਪਹਿਲੀ ਵਾਰੀ ਮੈਂ ਸੁਣ ਰਿਹਾ ਹਾਂ ਉਹ ਨਵੀਂ ਕੋਈ ਵਾਇਰਸ ਆ ਗਿਆ ਕਿਤੇ ਦੋਨੋਂ ਮੁੱਖ ਮੰਤਰੀਆਂ ਨੂੰ ਲੱਗਿਆ ਕਿਤੇ ਨੇੜੇ ਵਾਲੇ ਰਹਿੰਦੇ ਐ ਵੀ ਉੱਥੇ ਵੀ ਲੱਗਿਆ ਤੇ ਇੱਧਰ ਵੀ ਲੱਗ ਗਿਆ ਭਗਵੰਤ ਮਾਨ ਜੀ ਦੇ ਕਿ ਉਹ ਆਂਧਰਾ ਪ੍ਰਦੇਸ਼ ਤੁਰਗੇ ਪਰ ਉਹ ਜਿਹੜਾ ਇਸ਼ਾਰਾ ਕਰ ਗਏ ਵੀ ਇੱਕ ਤਾਂ ਜਿਹੜਾ ਹੁਸ਼ਿਆਰਪੁਰ ਦਾ ਵਿਪਾਸਨਾ ਸੈਂਟਰ ਹੈ ਉਹ ਮੁੱਖ ਮੰਤਰੀਆਂ ਲਾਇਕ ਹੈ ਨਹੀਂ ਜੇ ਮੁੱਖ ਮੰਤਰੀ ਲਾਇਕ ਹੈ ਨਹੀਂ ਤਾਂ ਫਿਰ ਕੇਜਰੀਵਾਲ ਸਾਹਿਬ ਉੱਥੇ ਹਫ਼ਤਾ ਕਿਉਂ ਲਾ ਕੇ ਗਏ ਸਨ ਉਧਰ ਈਡੀ ਦੇ ਸਮਨ ਆ ਰਹੇ ਆ ਤੁਸੀਂ ਤਪੱਸਿਆ ਕਰਨ ਹੁਸ਼ਿਆਰਪੁਰ ਆ ਗਏ ਇਹ ਤਾਂ ਐਂ ਲੱਗਦਾ ਵੀ ਕੋਈ ਭਗੌੜਾ ਆਦਮੀ ਪਨਾ ਲੈਣਾ ਵਰਦਾ ਤੇ ਇੱਥੇ ਆ ਕੇ ਪਨਾ ਲੈ ਲਈ ਬਾਕੀ ਭਗਵੰਦ ਮਾਨ ਜੀ ਦਸਣ ਵੀ ਫੇਰਾ ਕਿਉਂ ਨਹੀਂ ਉਹ ਉੱਥੇ ਹੁਸ਼ਿਆਰਪੁਰ ਜਾ ਕੇ ਕਰਦੇ ਦੂਜੀ ਗੱਲ ਜਿਹੜੀ ਸਾਹਮਣੇ ਉੱਠ ਕੇ ਆਂਦੀ ਹੈ ਵੀ ਅੱਜ ਹੁਣ ਤਾਂ ਚਲੋ ਉਹਨਾਂ ਨੇ ਚਿੱਠੀ ਲਿਖਤੀ ਵੀ ਮੈਂ ਕੋਆਪਰੇਟ ਕਰਨ ਨੂੰ ਤਿਆਰ ਆ ਪਰ ਪੇਸ਼ ਨਹੀਂ ਹੁੰਦਾ ਚਲੋ ਉਹ ਤਾਂ ਉਹਨਾਂ ਦੀ ਆਪਣੀ ਸੋਚ ਐ ਪਰ ਚਿੱਠੀ ਤਾਂ ਅੱਜ ਲਿਖੀ ਐ ਤੇ ਹైదరాబాద్ ਵਿਪਾਸਨਾ ਕੇਂਦਰ ਦੇ ਅੰਦਰ ਮੁਕੰਦਮਾਨ ਜੀ ਨੇ ਤਾਂ ਤਿਆਰੀ ਕਹਿ ਦੇਣ ਪਹਿਲਾਂ ਦੀ ਕੀਤੀ ਹੋਣੀ ਐ ਬੁਕਿੰਗ ਕਰਾਈ ਹੋਣੀ ਐ ਉੱਥੇ ਕੋਈ ਟਾਈਮ ਫਿਕਸ ਹੋਇਆ ਤਾਂ ਐ ਨੇ ਵਿਚਾਰ ਰਵਾਈਆ ਚੱਕਿਆ ਤੇ ਜਾਵੜੇ ਉੱਥੇ ਤੇ ਕੀ ਸਕੀਮ ਕੀ ਸੀ ਇੱਕ ਤਾਂ ਉਹਨਾਂ ਨੇ ਬਹੁਤ ਹੀ ਡੂੰਗੇ ਸਵਾਲ ਚੱਕ ਤੇ ਕੇਜਰੀਵਾਲ ਸਾਹਿਬ ਦੇ ਪੰਜਾਬ ਦੇ ਇੱਕ ਹਫਤੇ ਦਾ ਜਿਹੜਾ ਸਟੇ ਸੀ ਉਹਨੂੰ ਲੈ ਕੇ ਵੀ ਇੱਥੇ ਕੀ ਕਰ ਰਹੇ ਸੀਗੇ ਅਗਰ ਉੱਥੇ ਤਪੱਸਿਆ ਨਹੀਂ ਹੁੰਦੀ ਤਾਂ ਦੂਜਾ ਹੈ ਵੀ ਜਦੋਂ ਅੱਜ ਲੋਡ ਸੀਗੀ ਪੀੜ ਪਈ ਹੈ ਉਹਨਾਂ ਦੇ ਸੁਪਰੀਮੋ ਆਮ ਆਦਮੀ ਪਾਰਟੀ ਦੇ ਇਹੋ 4 ਦਿਨ ਵਾਸਤੇ ਪੱਲਾ ਝਾੜ ਕੇ ਉਧਰ ਤੁਰ ਗਏ ਤੇ ਆ ਹੋ ਕੀ ਰਿਹਾ ਹੈ ਆ ਸਵਾਲ ਹੈ ਜਿਹੜੇ ਭਗਵੰਤ ਮਾਨ ਜੀ ਦੱਸਣ ਕਿਉਂਕਿ ਸਵਾਲ ਤਾਂ ਬਹੁਤ ਸਾਰੇ ਉੱਠ ਰਹੇ ਆ ਇੱਕ ਪਾਸੇ 2500 ਕਰੋੜ ਦਾ ਕਰਜ਼ਾ ਚੱਕ ਕੇ ਉਧਰ ਤੁਰ ਗਏ ਅੱਜ ਵੀ ਮਨ ਲੱਗਦਾ ਵੀ ਕਮਰਸ਼ੀਅਲ ਫਲਾਈਟ ਚ ਨਹੀਂ ਗਏ ਫਿਰ ਜੈਟ ਕਿਰਾਏ ਤੇ ਲੈ ਕੇ ਅੰਧਰ ਪ੍ਰਦੇਸ਼ ਗਏ ਇੱਥੇ ਤਾਂ ਗੱਡੀ ਨਾਲ ਹੀ ਕੰਮ ਚੱਲ ਜਾਣਾ ਸੀ ਸ਼ਹਿਰਗੁਰ ਜਾਵਣ ਦੇ ਜਾ ਕੇ ਇੱਥੇ ਤਪੱਸਿਆ ਕਰ ਲੈਂਦੇ ਸੋ ਇੰਨਾ ਸਵਾਲਾਂ ਦਾ ਜਵਾਬ ਵੀ ਸਮੇਂ ਸਿਰ ਅੱਗੇ ਲੋਕ ਪੁੱਛਣਗੇ ਤੇ ਇਹਦਾ ਜਵਾਬ ਪਾੜਣਗੇ ਸਾਹਿਬ